Audio Jungle.
Landing.
ਆ ਮਾਰ, ਆ ਸ਼ਾਟ ਲੈ।
ਇੱਕ ਮਿੰਟ, ਇੱਕ ਮਿੰਟ, ਆਹ।
ਆ ਸ਼ਾਟ ਜ਼ਰੂਰੀ ਆ, ਆ ਸ਼ਾਟ ਚੱਲੂਗਾ।
ਸਾਰੀ ਦਿਨ ਭਰ ਸਾਰੀ ਮਿਹਨਤ ਵੀ ਕਰਨੀ, ਕੰਮ ਵੀ ਕਰਨਾ, ਆਪਣੀ ਪੜ੍ਹਾਈ ਵੀ ਕਰਨੀ।
ਬਈ ਦੇਖੋ ਹੁਣ ਤੱਕ ਤਾਂ।
ਉਹ ਤਾਂ ਬਹੁਤ ਕੁਝ ਹੋਊਗਾ ਜੀ। ਉਹ ਕਮਰਾ ਬਸ ਇਹਨਾਂ ਦਾ ਅੰਦਰ, ਸਿਆਲ ਵੀ ਇੱਥੇ ਹੀ ਕੱਟਣਾ ਇਹਨਾਂ ਨੇ, ਗਰਮੀ ਵੀ ਇੱਥੇ ਹੀ ਕੱਟਣੀ ਹੈ ਘਬਰਾ ਚ।
ਬੀਬੀ ਨੂੰ ਅਹ, ਭਾਈ ਆ ਉਧਰ ਹੀ ਲੈ ਜਾਓ ਤੁਸੀਂ।
ਬੀਬੀ।
ਤੂੰ ਮਾਸਕ ਤਾਂ ਲਾ ਲਾ।
ਯਾਰ ਯਾਰ ਬੀਬੀ ਨੂੰ ਉਰੇ ਬਿਠਾਓ।
ਹੈ।
ਨਿਰਭਉ ਨਿਰਵੈਰ ਅਕਾਲ ਮੂਰਤ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਏਕ ਓੰਕਾਰ
ਡਾਕਟਰ ਅੰਦਰ ਨੂੰ।
ਮੈਂ ਮਿੰਦ ਦੇ ਕੈਮਰਾ ਜੇ ਨਹੀਂ ਬਾਅਦ ਫੋਨ ਹੀ ਚੱਕ ਰਿਹਾ।
ਕੀ ਨਾਮ ਹੈ ਜੀ ਤੁਹਾਡਾ?
ਕਰਮਜੀਤ।
ਕਿਹੜਾ ਪਿੰਡ ਹੈ ਜੀ?
ਭਗਵਾਨਪੁਰਾ।
ਆ ਤੁਸੀਂ ਪਿੰਡ ਦੇ ਵਿੱਚ ਆਹ
ਜਿਹੜਾ ਸਮਾਨ ਇਕੱਠਾ ਕੀਤਾ ਹੋਇਆ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਇਹਦੇ ਵਿੱਚ ਕੀ ਕਹਿਣਾ, ਬਸ ਮੈਂ ਵੇਚਣਾ ਥੋੜਾ ਜਿਹਾ ਲੇਟ ਹੋ ਗਿਆ, ਕਿਉਂ ਪੰਚਾਇਤ ਮੇਰੇ ਤੇ ਸਫਾਈ ਬਾਰੇ ਜ਼ਿਆਦਾ ਚੱਲ ਪਈ, ਕਹਿੰਦੀ ਸਫਾਈ ਕਰ।
ਪਰ ਇਸ ਸਮਾਨ ਦੇ ਵਿੱਚ ਵਿੱਚ ਗੰਦਾ ਸਮਾਨ ਵੀ ਤੁਸੀਂ ਅਹ, ਜਿਹੜਾ ਕਾਫੀ ਰੱਖਿਆ ਹੋਇਆ ਸੀਗਾ।
ਇਹ ਦੇਖੋ ਜੀ, ਗੰਦਾ ਕੋਈ ਨਹੀਂ ਗਾ ਇਹਦੇ ਵਿੱਚ, ਐਵੇਂ ਉਹਦਾ ਫਾਇਦਾ ਕੀ ਹੈ ਕਾਫੀ ਉਹਦਾ?
ਉਹ ਵਿੱਚ ਜਿਹੜੇ ਅਹ, ਜੂਸ ਵਗੈਰਾ ਪੀ
ਕਾਹਨੂੰ ਜੂਸ ਵਾਲਾ ਕੋਈ ਚੀਜ਼ ਨਹੀਂ ਜੂਸ ਵਾਲਾ ਹੈਗਾ।
ਪਿੰਡ ਵਾਲੇ ਪਿੰਡ ਵਾਲੇ ਤਾਂ ਕਹਿ ਰਿਹਾ ਕਾਫੀ ਸਮੇਂ ਤੋਂ ਇੱਦਾਂ ਹੀ ਇਕੱਠਾ
ਹਾਂ
ਪਿੰਡ ਵਾਲੇ ਤੋਂ ਤਾਂ ਬਹੁਤ ਕੁਝ ਕਹਿੰਦੇ ਨੇ।
ਕਰ,
ਹੁਣ ਮੇਰੀ ਗੱਲ ਸੁਣ, ਇਹ ਤਾਂ ਮੈਨੂੰ ਪਤਾ ਚੀਜ਼ ਮੈਂ ਲੈ ਲਿਆ ਕੇ ਮੈਂ ਆਉਣਾ।
ਹੂੰ
ਤੁਸੀਂ
ਇੱਕ ਵਾਰ ਤੁਸੀਂ ਕਿੰਨੇ ਦਿਨ ਬਾਅਦ ਚੁਕਾਉਂਦੇ ਸੀਗੇ?
ਇਹ ਮੈਂ ਜਮਾਂ ਸਾਲ ਬਾਅਦ,
ਕਿੰਨਾ ਕੁ ਸਮਾਂ ਹੋ ਗਿਆ ਇਕੱਠਾ ਕਰਦੇ ਨੂੰ?
ਇਹ ਸਮਾਂ ਦੋ ਸਾਲ ਹੋ ਗਏ।
ਇੱਥੇ? ਪਰ ਬਾਪੂ ਜੀ ਬਹੁਤ ਸਮਾਨ ਗੰਦਾ ਨਿਕਲਿਆ ਵਾ, ਇਹਦੇ ਨਾਲ ਬਿਮਾਰੀਆਂ ਫੈਲਦੀਆਂ ਨੇ ਪਿੰਡ 'ਚ।
ਦੇਖੋ ਜੀ, ਇੱਕ ਗੱਲ ਸੁਣੋ, ਤੁਸੀਂ ਕਹਿੰਦੇ ਹੋ ਗੰਦਾ ਸਮਾਨ ਨਿਕਲਿਆ, ਗੰਦਾ ਸਮਾਨ ਮੈਂ ਇੱਕ ਵੀ ਨਹੀਂ ਇਕੱਠਾ ਕਰਿਆ ਹੋਇਆ, ਸਮਝਿਆ?
ਹੂੰ ਹੂੰ ਕੀ ਕੀ ਤੁਸੀਂ ਇਕੱਠਾ ਕਰਕੇ ਲਿਆਉਂਦੇ ਸੀ?
ਜੇ ਤੁਸੀਂ ਕਹਿ ਰਹੇ ਹੋ। ਕੀ ਕੀ ਇੱਕ ਲਿਫਾਫਾ, ਇੱਕ ਬੋਤਲ, ਹਾਂ, ਹੋਰ ਕੀ ਕਰਨਾ ਦੱਸੋ ਮੈਨੂੰ।
ਹੂੰ। ਤੇ ਪਸ਼ੂ ਵੀ ਰੱਖੇ ਨੇ ਕੋਈ?
ਪਸ਼ੂ ਰੱਖੇ ਨੇ, ਤੇਰਾਂ ਡੰਗਰ ਨੇ, ਜਿਨ੍ਹਾਂ ਨੂੰ ਮੈਂ ਫਲੂਟ ਲਿਆ ਕੇ ਪਾਉਂਦਾ ਸੀ, ਉਹਦੇ ਵਿੱਚੋਂ ਲਿਫਾਫਾ ਨਿਕਲਦਾ ਸੀ, ਲਿਫਾਫਾ ਇਕੱਠਾ ਹੁੰਦਾ ਸੀ।
ਹੂੰ।
ਜਿਹੜਾ ਫਰੂਟ ਪਾਉਂਦੇ ਸੀ ਉਹ ਗਲਿਆ ਸੜਿਆ ਪਾਉਂਦੇ ਸੀ ਤੁਸੀਂ ਕਿ ਸਾਫ਼?
ਉਹ ਗਲਿਆ ਸੜਿਆ ਥੋੜੋ, ਜਿਹੜੇ ਦਾਗੀ ਹੁੰਦਾ ਉਹ ਪਾਉਣਾ, ਇਹ ਦਾਗੀ ਗਲਿਆ ਸੜਿਆ ਤਾਂ ਹੁਣ ਵੀ ਕੀੜਾ ਪੈਂਦਾ ਉਹਦੇ 'ਚ।
ਹੁਣ ਪਿੰਡ ਵਾਸੀਆਂ ਵੱਲੋਂ ਜਿਹੜਾ ਸਮਾਨ ਚੁਕਾਇਆ ਜਾ ਰਿਹਾ, ਕਿੱਥੇ ਲੈ ਕੇ ਜਾ ਰਹੇ ਹੋ ਫਿਰ?
ਇਹ ਮੈਂ ਆਪਣੇ ਪਲਾਟ 'ਚ ਲੈ ਰਿਹਾ ਮੈਂ ਭ- ਭਾਈ ਦੇ ਉੱਥੋਂ ਛਾਂਟੀ ਕਰਕੇ ਮੈਂ ਕੁਆੜੀ ਨੂੰ ਵੇਚੂਗਾ।
ਉਹ ਕਿਤੇ ਪਿੰਡ 'ਤੇ ਆ ਜਾਂ ਬਾਹਰ ਆ ਕਿਤੇ?
ਇਹ ਵੀ ਹੁਣ ਇਹ ਕਿੰਨੇ ਦਿਨ ਚੱਕੇਗਾ ਉੱਥੋਂ?
ਉਹ ਤਾਂ ਕੱਲ ਨੂੰ ਸ਼ੁਰੂ ਕਰ ਦੇਣਾ ਚੱਕਣਾ।
ਹੂੰ ਇੱਥੇ ਫਿਰ ਹੁਣ ਦੁਬਾਰਾ ਤਾਂ ਨਹੀਂ ਮਤਲਬ ਸਮਾਨ ਇੱਥੇ ਲਿਆ ਕੇ ਰੱਖੋਗੇ?
ਇਹਦਾ ਦੁਬਾਰੇ ਕਿਉਂ ਰੱਖਾਂਗੇ ਆਪਾਂ?
ਠੀਕ ਹੈ। ਕੀ ਨਾਮ ਹੈ ਜੀ ਤੁਹਾਡਾ?
ਕੁਲਵਿੰਦਰ ਸਿੰਘ ਹੈ ਜੀ।
ਅਹ ਸਰਪੰਚ ਇਹ ਕੀ ਮਾਮਲਾ ਹੋਇਆ ਅੱਜ ਪਿੰਡ ਦੇ ਵਿੱਚ?
ਹਾਂਜੀ, ਮੌਜੂਦਾ ਸਰਪੰਚ। ਇਹ ਮਾਮਲਾ ਤਾਂ ਇਹ ਹੋਇਆ ਜੀ, ਪਹਿਲਾਂ ਇਹਨਾਂ ਨੂੰ ਕਿਹਾ, ਕਈ ਵਾਰ ਕਿਹਾ ਇਹਨੂੰ ਵੀ ਚੱਕ ਲਾ ਤੂੰ ਚੱਕ ਲਾ ਨਾ, ਇਹ ਨਹੀਂ ਮੰਨਿਆ। ਹੁਣ ਆਪਾਂ ਆਲਰੇਡੀ ਸਾਰੇ ਮਹਿਕਮਿਆਂ ਨੂੰ ਲੈਟਰਾਂ ਮਤੇ ਪਾ ਕੇ ਦਿੱਤੇ ਨੇ, ਉਹ ਤੋਂ ਬਾਅਦ ਕਾਨੂੰਨੀ ਕਾਰਵਾਈ ਹੋ ਰਹੀ ਹੈ, ਸਾਡਾ ਇਹ ਹੋਣਾ ਹੈ।
ਇਹ ਇਹ ਹੈ ਕੀ ਸੀਗਾ ਜੀ ਇੱਥੇ?
ਇਹ ਦੇਖੋ ਕੁ- ਹਾਂ ਜੀ, ਘਰ ਆ ਜੀ ਅੰਦਰ ਘਰ ਮਾਤਾ ਰਹਿ ਰਹੀ ਹੈ, ਤੁਸੀਂ ਮਿਲ ਕੇ ਆ ਪਹਿਲਾਂ ਮਾਤਾ ਨੂੰ।
ਘਰ ਸੀਗਾ ਇਹ? ਹੂੰ ਹੂੰ ਹੂੰ
ਮਾਤਾ ਬੈਠੀ ਹੈ, ਬੇਟੀ ਹੈ ਉਹਦੀ, ਤੇ ਆਪ ਹੈ, ਤਿੰਨ ਜਣੇ ਨੇ ਜੀ। ਬਾਕੀ ਪਰਿਵਾਰਕ ਮੈਂਬਰ ਮਾਤਾ ਤਾਂ ਕਹਿ ਰਹੀ ਹੈ ਚੁਕਾਓ, ਮਾਤਾ ਨਹੀਂ ਬੜਾ ਜ਼ੋਰ ਪਾਈ ਵੀ ਇਹਨੂੰ ਚੁਕਾ ਕੇ ਸਾਫ਼ ਕਰਾਓ ਸਾਡਾ
ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ?
ਹੂੰ ਹੂੰ
ਵੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਹੂੰ
ਤੇ ਫਿਰ ਉਹਦੇ ਲਈ ਚੱਕਣਾ ਪਿਆ ਸਟੈਪ।
ਕੀ ਹੈ, ਕੀ ਕੀ ਸੀਗਾ ਅੰਦਰ ਇਹਦੇ?
ਮੈਂ ਕਹਿੰਦਾ ਜੀ ਪਲਾਸਟਿਕ, ਕਰੇੜ, ਪੱਲੀਆਂ, ਥੈਲੇ, ਕੀ ਚੀਜ਼ ਨਹੀਂ ਹੈਗੀ ਜਿਹੜੀ ਬਾਜ਼ਾਰ 'ਚ ਉਪ- ਉਪਲਬਧ ਆ, ਸਾਰੀਆਂ ਇੱਥੇ ਨੇ।
ਹੂੰ ਹੂੰ
ਤੁਸੀਂ ਕੁਝ ਵੀ ਲੈ ਸਕਦੇ ਹੋ, ਕੋਈ ਚੀਜ਼ ਦੇਖ ਲਓ, ਸਭ ਚੀਜ਼ਾਂ ਮਿਲਣੀਆਂ ਨੇ ਆਪਾਂ ਨੂੰ ਇੱਥੇ।
ਕੀ ਲੱਗਦਾ ਇਕੱਠਾ ਕਰਨ ਦਾ ਕੀ ਕਾਰਨ ਹੈ?
ਅੰਦਰ ਕੁਛ
ਪਤਾ ਨਹੀਂ ਜੀ, ਬਸ ਅਮ- ਚਲੋ ਇਹ ਮੈਂ ਆਪੇ ਸਮਝਦਾ ਵੀ ਦਿਮਾਗੋਂ ਥੋੜਾ ਜਿਹਾ ਪੈਦਲ ਅਦਾ ਕਰਕੇ ਕਰਦਾ, ਪਰ ਏਦਾਂ ਚਾਹੀਦਾ ਨਹੀਂ।
ਹੂੰ
ਜਿਵੇਂ ਇਹਦੇ ਘਰ ਪਰਿਵਾਰ ਰਹਿ ਰਿਹਾ ਵੀ ਇਹਦੇ ਭਾਈ ਨੇ ਵੀ ਸਮਝਾਇਆ ਪਹਿਲਾਂ ਇਹਨੂੰ ਵੀ ਇਹ ਛੱਡ ਦੇ ਤੂੰ ਕੰਮ, ਤੇ ਉਹਨਾਂ ਨੇ ਵੀ ਪਹਿਲਾਂ ਐਪਲੀਕੇਸ਼ਨ ਦਿੱਤੀ ਸੀ ਤੇ ਪਰ ਇਹ ਸਮਝਦੇ ਨਹੀਂਗੇ ਜੀ।
ਹੂੰ
ਕੀ ਹੁਣ ਬੰਦਾ ਕਹੇ, ਹੁਣ ਬਹੁਤ ਜਾਣੀ ਆਹ ਅੱਕ ਕੇ ਕੰਮ ਕਰਿਆ ਜੀ ਇਹ ਅੱਜ ਦਾ ਚੁਕਾਉਣ ਦਾ, ਕਿਉਂਕਿ ਸਾਰਾ ਪਿੰਡ ਤੰਗ ਸੀ, ਲੰਘਦਾ ਸੀ ਇੱਥੋਂ, ਪੋਲਿਊਸ਼ਨ ਤੋਂ ਬਹੁਤ ਜ਼ਿਆਦਾ ਸਮੈਲ ਆਉਂਦੀ। ਜਦੋਂ ਬਾਰਿਸ਼ ਹੋ ਜਾਂਦੀ ਸੀ ਉਦੋਂ ਤਾਂ ਬਹੁਤ ਜ਼ਿਆਦਾ ਗੰਦੀ ਸਮੈਲ ਆਉਂਦੀ ਸੀ।
ਹੂੰ।
ਇਹ ਡੰਗਰਾਂ ਦਾ ਦੁੱਧ, ਜਿਹੜਾ ਦੁੱਧ ਆ, ਉਹ ਕੋਈ ਦੁੱਧ ਨਹੀਂ ਲੈਂਦਾ ਜੀ, ਪੀਂਦਾ ਨਹੀਂ, ਕਿਉਂਕਿ ਦੁੱਧ 'ਚ ਸਮੈਲ।
ਇਹ ਕਿੰਨੇ ਸਮੇਂ ਤੋਂ ਇੱਥੇ ਇਕੱਠਾ ਕਰ ਰਹੇ ਹੋ ਜੀ?
ਇਹ ਮੇਰੀ ਨੌਲੇਜ ਦਾ ਮੈਨੂੰ ਜਿੱਥੇ ਤੱਕ ਅੰਦਾਜ਼ਾ ਵੀ ਦਸ ਸਾਲ ਤੋਂ ਪਹਿਲੇ ਤੋਂ ਇਹ ਕਰ ਰਿਹਾ ਜੀ, ਤੇ ਵੱਧੇ ਹੋ ਦਸ ਤੇ ਵੀ ਸ਼ਾਇਦ ਵੱਧੇ।
ਪੰਦਰਾਂ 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 ਸਾਲ।
ਹਾਂ ਹਾਂ, ਪਹਿਲਾਂ ਪਹਿਲਾਂ ਤਾਂ ਜੀ ਇਹ ਥੋੜਾ ਦੂਆ ਲੱਕੜਾਂ ਲੁਕੜਾਂ ਹੀ ਲੈ ਕੇ ਆਉਂ ਚੱਕ ਕੇ, ਇਦਾਂ ਕੋਈ ਚੀਜ਼ ਮਿਲ ਗਈ ਵਰਤਣ ਵਾਲੀ ਘਰੇ ਨਾ ਉਹ ਲਿਆਉਂਦੀ।
ਹੂੰ ਹੂੰ
ਪਰ ਹੁਣ ਤਾਂ ਇਹ ਕਹਿੰਦਾ ਵੀ ਮੈਂ ਮਿਊਨਿਸਪਲ ਕਮੇਟੀ ਦੇ ਵੀ ਮੈਨੂੰ ਦਿੱਤੀ ਆ ਵੀ ਕੋਈ ਪਰਮਿਸ਼ਨ ਵੀ ਤੂੰ ਚੱਕ ਕੇ ਲੈ ਕੇ ਜਾਇਆ ਕਰ, ਵੀ ਮੈਂ ਮੈਂ ਉੱਥੇ ਦਾ ਮੁਲਾਜ਼ਮ ਆ ਜੀ ਮਿਊਨਿਸਪਲ ਕਮੇਟੀ ਦਾ।
ਹੂੰ ਪਰਮਿਸ਼ਨ
ਯਾਨੀ ਮੈਨੂੰ ਇਹਨੇ ਇਹ ਗੱਲ ਕਹੀ ਹੈ, ਪਤਾ ਨਹੀਂ ਹੁਣ ਮਿਊਨਿਸਪਲ ਕਮੇਟੀ ਵਾਲੇ ਚੁਕਾ ਰਹੇ ਨੇ, ਪਰ ਇਹ ਡੰਪ ਨਹੀਂ ਪਿੰਡ 'ਚ ਸਕਦਾ ਜੀ। ਇਹ ਤਾਂ ਇਹਨਾਂ ਦਾ ਲਿਆ ਕੇ ਇੱਥੇ ਤੁਹਾਡੇ ਸਾਹਮਣੇ ਦੇਖੋ ਕਿੰਨਾ ਜਮ੍ਹਾਂ ਕਰ ਲਿਆ ਮਾਲ ਜੀ ਨਾ। ਫਿਰ ਇੱਕ ਦੋ ਵਾਰ ਅਸੀਂ ਚੱਕ ਕੇ ਵੀ ਪਹਿਲਾਂ ਵੀ ਸਿੱਟਿਆ ਹੈ।
ਹੂੰ
ਫਿਰ ਕਹਿੰਦਾ ਹੁਣ ਆਹ ਪਹਿਲਾਂ ਤਾਂ ਜਦੋਂ ਟੋਭੇ ਦੀ ਅਪ੍ਰੈਲ 'ਚ ਸਫਾਈ ਕਰੀ ਆ, ਉਦੋਂ ਇਹ ਕਹਿੰਦਾ ਸੀ, ਕਹਿੰਦਾ ਵੀ ਮੈਂ ਚੱਕ ਕੇ ਸਾਫ਼ ਕਰ ਦਿੰਦਾ। ਤੇ
ਇਹ ਫਿਰ ਅੱਜ ਸਾਰਾ ਚੁਕਾਇਆ ਜਾਊਗਾ ਜੀ?
ਇਹ ਸਾਰਾ ਜਗ੍ਹਾ ਸਾਫ਼ ਕਰਾਇਆ ਜਾਊਗਾ, ਹਾਂਜੀ। ਆਹ ਟਰਾਲੀ ਵਾਲਾ ਤੇ ਦੇਖਦੇ ਹਾਂ ਅੱਜ ਜਿੰਨਾ ਚੱਕੋਗੇ ਅੱਜ, ਬਾਕੀ ਕੱਲ੍ਹ ਨੂੰ ਚੱਕਾਂਗੇ ਜੀ।
ਹੂੰ ਠੀਕ।
ਜਿੰਨੀਆਂ ਕੁ ਅੱਜ ਟਰਾਲੀਆਂ ਭਰੀਆਂ ਗਈਆਂ ਉਹਨੇ ਭਰਾਂਗੇ, ਕਿਉਂਕਿ ਐਂ ਹੁਣ ਚੱਕਣਾ ਵੀ ਬਹੁਤ ਆ, ਗਰਮੀ ਬਹੁਤ ਆ ਜੀ, ਲੇਬਰ ਦੇ ਨਾਲ ਕਰਨਾ ਵੀ ਔਖਾ, ਟਰਾਲੀ ਮਸ਼ੀਨ ਲੱਗਦੀ ਨਹੀਂ ਹੈਗੀ ਜੀ।
ਹੂੰ ਠੀਕ ਹੈ।
ਤੇ ਬਾਕੀ ਕੱਲ੍ਹ ਨੂੰ ਜਿੰਨਾ ਹੋਇਆ ਚੱਕ ਦਾਂਗੇ, ਸਾਰਾ ਸਾਫ਼ ਕਰ ਦਾਂਗੇ। ਪਰ ਜੇ ਫੇਰ ਲਿਆਊਗਾ ਫੇਰ ਇਹਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ।
ਇਹ ਪੱਠੇ ਬੀਜ ਲਾ, ਪੱਠੇ ਬੀਜ, ਡੰਗਰਾਂ ਨੂੰ ਪੱਠੇ ਪਾ ਦੋ। ਇਹ ਡੰਗਰਾਂ ਦੇ ਖਾਣੇ ਵਾਲਾ ਸਮਾਨ ਐ ਨਹੀਂ ਜੀ, ਇਹ ਤਾਂ ਸੂਰਾਂ ਦੇ ਖਾਣੇ ਵਾਲਾ ਸਮਾਨ ਹੈ ਜੋ ਲੈ ਕੇ ਆਓ। ਠੀਕ ਹੈ ਜੀ, ਗਲੇ ਓਕੇ ਜੀ, ਧੰਨਵਾਦ ਜੀ।
ਠੀਕ।
ਹਾਂਜੀ ਬਾਬੂ, ਕੀ ਨਾਮ ਹੈ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ ਸਿੱਖ ਜਥੇਬੰਦੀਆਂ ਦਾ ਆਗੂ ਤੇ ਸਮਾਜ ਉੱਘਾ ਸਮਾਜ ਸੇਵੀ।
ਇਹ ਸਮਾਨ ਚੁਕਾਉਣ ਲੱਗੇ ਹੋਏ ਹੋ ਪਿੰਡ ਦੇ ਵਿੱਚ, ਕੀ ਮਾਮਲਾ ਹੈ ਪੂਰਾ?
ਇਹ ਵੱਡੇ ਭਰਾ ਸੀਗੇ, ਇਹ ਗਲੀਆਂ ਸੜੀਆਂ ਸਬਜ਼ੀਆਂ ਲੈ ਕੇ ਆਉਂਦੇ ਸੀਗੇ, ਉਹਨਾਂ ਵਿੱਚ ਜੋ ਗੰਦਮੰਦ ਹੁੰਦਾ ਸੀਗਾ ਉਹ ਵੀ ਨਾਲ ਲੈ ਕੇ ਆਉਂਦੇ ਸੀ। ਇਹਨੇ ਇੱਥੇ ਡੰਪ ਬਣਾਇਆ ਹੋਇਆ ਸੀ ਤੇ ਮਾਤਾ ਜੀ ਵੀ ਦੁਖੀ ਸੀ, ਉਹਨਾਂ ਦੀ ਬੇਟੀ ਖੜੀ ਆ ਉਹ ਵੀ ਬਹੁਤ ਦੁਖੀ ਸੀਗੇ। ਇਹਨਾਂ ਨੂੰ ਕਈ ਵਾਰੀ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰੀ ਪੰਚਾਇਤ ਦੇ ਥਰੂ ਵੀ, ਐਪਲੀਕੇਸ਼ਨ ਪ੍ਰਸ਼ਾਸਨ, ਪਰ ਨਾ ਮੰਨੇ। ਅੱਜ ਇਹ ਤੇ ਵੱਡਾ ਐਕਸ਼ਨ ਹੋਇਆ। ਅੱਜ ਪੰਚਾਇਤ ਦੇ ਨਾਲ ਨਾਲ ਬੀਡੀਪੀਓ ਦੇ ਮੁਲਾਜ਼ਮ, ਐਸਡੀਐਮ ਸਾਹਿਬ ਦੇ ਔਰ ਪ- ਸਤਿਕਾਰਯੋਗ ਪੁਲਿਸ ਪ੍ਰਸ਼ਾਸਨ ਤੇ ਦੂਸਰੇ ਇਖਤਿਆਰ ਦੇ ਵਿੱਚ ਤੇ ਮਾਨੂਪੁਰ ਤੋਂ ਟੀਮ ਆਈ ਹੈ ਡਾਕਟਰਾਂ ਦੀ, ਜਿਨ੍ਹਾਂ ਨੇ ਕਿਹਾ ਕਿ ਬਿਮਾਰੀਆਂ ਦਾ ਖਾਸ ਖਦਸ਼ਾ ਹੈ। ਪਰ ਇਹਦੇ ਨਾਲ ਅਸੀਂ ਇਹ ਗ- ਬੇ- ਅਪੀਲ ਕਰਦੇ ਆ ਵੀ ਇਹੋ ਜਿਹਾ ਗੰਦ ਇਹ ਮੁੜ ਕੇ ਨਹੀਂ ਲਊਗਾ। ਅੱਜ ਤੋਂ ਤੌਬਾ ਕੀਤੀ ਹੈ, ਜੇ ਲਊਗਾ ਜੀ ਅਗਲੀ ਕਾਰਵਾਈ ਹੋ ਜਾਊਗੀ।
ਤੁਹਾਡਾ ਭਰਾ ਹੈ, ਤੁਸੀਂ ਵੀ ਕਦੇ ਰੋਕਿਆ?
ਬਹੁਤ ਜ਼ਿਆਦਾ ਮੈਂ ਐਪਲੀਕੇਸ਼ਨਾਂ ਵੀ ਦਿੱਤੀਆਂ ਪੁਲਿਸ ਦੇ ਕੋਲ, ਮੈਂ ਖੁਦ ਪੰਚਾਇਤ ਦੀਆਂ ਮਿੰਨਤਾਂ ਵੀ ਕਰੀਆਂ ਤੇ ਉਦੋਂ ਉਲਟਾ ਉਲਟਾ ਬੋਲਦਾ ਸੀਗਾ। ਜਦੋਂ ਕੋਈ ਬੋਲਦਾ ਸੀ ਉਦੋਂ ਕਹਿੰਦਾ ਸੀ ਮੈਂ ਸਰਕਾਰੀ ਮੁਲਾਜ਼ਮ ਹਾਂ, ਤੁਸੀਂ ਮੈਨੂੰ ਕਿਵੇਂ ਰੋਕ ਲੈਂਗੇ ਹੋ? ਇਹ ਬਾਜ਼ਾਰ ਚੋਂ ਜੋ ਗੜੀਆਂ ਸੜੀਆਂ ਸਬਜ਼ੀਆਂ ਨੇ।
ਕਿਵੇਂ ਕਿਤੇ ਨੌਕਰੀ ਵੀ ਕਰਦੇ ਨੇ?
ਨਹੀਂ, ਨੌਕਰੀ ਕੋਈ ਨਹੀਂ ਕਰਦਾ, ਇਹਨੇ ਪਸ਼ੂ ਰੱਖੇ ਨੇ, ਪਸ਼ੂਆਂ ਦਾ ਬਹੁਤ ਬੁਰਾ ਹਾਲ ਹੈ। ਮੈਂ ਇੱਥੇ ਤੁਹਾਡੇ ਮੀਡੀਆ ਰਾਹੀਂ ਇੱਕ ਅਪੀਲ ਜ਼ਰੂਰ ਕਰਨੀ ਚਾਹੁੰਦਾ ਵੀ ਜਿੱਥੇ ਵੀ ਕਿਤੇ ਕਿਸੇ ਨੇ ਪਸ਼ੂ ਰੱਖੇ ਨੇ, ਉੱਥੇ ਡਾਕਟਰਾਂ ਦਾ ਤੇ ਪ੍ਰਸ਼ਾਸਨ ਦਾ ਜ਼ਰੂਰ ਇੱਕ ਸਹਿਯੋਗ ਬਣਦਾ ਕਿ ਉੱਥੇ ਦੇ ਪਸ਼ੂਆਂ ਦੇ ਹਾਲਾਤ ਦੇਖੇ ਜਾਣ ਕਿ ਉਹ ਜ- ਰੱਖਣ ਦੇ ਯੋਗ ਹੈ ਜਾਂ ਨਹੀਂ। ਇੱਕ ਮਨੁੱਖੀ ਅ, ਤਸ਼ੱਦਦ ਵੀ ਆਪਾਂ ਇਸ ਚੀਜ਼ ਨੂੰ ਮੰਨਦੇ ਹਾਂ ਕਿ ਇਹ ਮੇਰੀ ਵੈਟ ਲੈਣ ਤੋਂ ਬਾਅਦ ਉਹਦੇ ਤੇ ਜ਼ਰੂਰ ਕੈਮਰਾ ਮਾਰਿਓ, ਉਹ ਇੱਕ ਪੱਖ ਲਿਆ ਜਾਵੇ, ਕਿਉਂਕਿ ਜੋ ਇਹਨਾਂ ਦੇ ਨਾਲ ਇੱਕ ਇਨਸਾਨੀਅਤ ਦੇ ਨਾਤੇ, ਕਿਉਂਕਿ ਪਸ਼ੂਆਂ ਨਾਲ ਵੀ ਜੋ ਦੁਰਵਿਵਹਾਰ ਹੁੰਦਾ, ਜਿਹੜਾ ਇਹਨਾਂ ਨੂੰ ਵਿਚਾਰਿਆਂ ਨੂੰ ਆਜ਼ਾਦ ਕੀਤਾ ਜਾਵੇ।
ਸਰਾਹ ਪੈਂਦਾ।
ਸਰਾਹ ਪੈ ਜਾਂਦਾ ਉਹ ਚੀਜ਼।
ਹੁਣ ਇਹ ਕਿੱਥੇ ਲੱਗੇ ਜਾ ਰਹੇ ਨੇ ਸਮਾਨ?
ਹੁਣ ਇਹ ਪਲਾਟ ਦੇ ਵਿੱਚ ਲੈ ਕੇ ਜਾਂਦਾ। ਇਹਨੇ ਪਲਾਟ ਦੇ ਵਿੱਚ ਮੇਰੇ ਤੋਂ ਦਸ ਦਿਨ ਲਏ ਨੇ। ਜਿਹੜਾ ਮੇਰਾ ਖੁਦ ਆਪਣਾ ਪਲਾਟ ਹੈ, ਉਹਦੇ ਵਿੱਚ ਇਹ ਛਾਂਟੀ ਕਰਕੇ ਵੇਚ ਦੂਗਾ, ਜਿਹੜਾ ਬਾਕੀ ਹੋਊਗਾ ਉਹ ਕੁਆੜ ਅਹ, ਡ- ਕੂੜੇ ਦੇ ਢੇਰ ਤੇ ਚਲੇ ਜਾਊਗਾ।
ਕਿੱਥੇ, ਪਿੰਡ 'ਚ ਜਾਂ ਬਾਹਰ?
ਨਹੀਂ ਜੀ, ਬਾਹਰ ਹੈ।
ਡਾਕਟਰ ਸਾਹਿਬ, ਕੀ ਨਾਮ ਹੈ ਜੀ?
ਗੁਰਮਿੰਦਰ ਸਿੰਘ।
ਅ, ਡਾਕਟਰ ਸਾਹਿਬ, ਭਗਵਾਨਪੁਰਾ ਪਿੰਡ ਪਹੁੰਚੇ ਹੋ, ਕੀ ਮਾਮਲਾ ਸੀ?
ਮਾਮਲਾ ਇਹ ਸੀਗਾ ਜੀ, ਆਪਣੇ ਸਮਰਾਲਾ ਸ਼ਹਿਰ ਤੋਂ ਬੰਦਾ ਆ ਪਿੰਡ ਦਾ, ਉਹ ਸਾਰਾ ਗੰਦਮੰਦ ਦੁਕਾਨਾਂ ਦਾ ਚੱਕ ਕੇ ਲਿਆ ਕੇ ਇੱਥੇ ਘਰੇ ਡੰਗਰਾਂ ਨੂੰ ਆਉਂਦਾ ਸੀਗਾ ਤੇ ਬਾਕੀ ਉਹਦਾ ਗੰਦਮੰਦ ਦਾ ਨਾਲ ਟੋਬੇ ਦੇ ਵਿੱਚ ਉਹਦਾ ਕੁਛ ਆਪਣੇ ਘਰ ਦੇ ਅੰਦਰ ਜਮ੍ਹਾਂ ਕਰੀ ਜਾਂਦਾ ਸੀ ਤੇ ਬਹੁਤ ਬੁਰਾ ਹਾਲ ਸੀ।
ਹੂੰ ਹੂੰ ਆ ਕੀ ਲੱਗਦਾ ਡਾਕਟਰ ਸਾਹਿਬ, ਕੀ ਦਿਮਾਗੀ ਪਰੇਸ਼ਾਨ ਹੈ ਇਹ ਬੰਦਾ?
ਹਾਂਜੀ, ਦੇਖਣ ਨੂੰ ਤਾਂ ਲੱਗਦਾ ਹੈ ਵੀ ਸਾਈਕੋ ਆ ਬੰਦਾ।
ਹਾਂ। ਓਕੇ। ਆ ਪਰਿਵਾਰਕ ਮੈਂਬਰ ਵੀ ਅੰਦਰ ਰਹਿੰਦੇ ਸੀ, ਕੀ ਉਹਨਾਂ ਦਾ ਵੀ ਚੈੱਕਅਪ ਵਗੈਰਾ ਕੀਤਾ ਜਾਊਗਾ ਜੀ?
ਹਾਂਜੀ ਹਾਂ, ਅਸੀਂ ਕਰਾਂਗੇ ਕੱਲ, ਟੀਮ ਭੇਜ ਬਣਾ ਕੇ ਭੇਜ ਦਾਂਗੇ।
ਤੁਸੀਂ ਮਕਾਨ ਦੇ ਅੰਦਰਲੇ ਹਾਲਾਤ ਦੇਖੇ ਨੇ?
ਹਾਂਜੀ ਹਾਂਜੀ, ਬਹੁਤ ਬੁਰਾ ਹਾਲ ਹੈ ਜੀ।
ਪਸ਼ੂਆਂ ਦਾ ਜਿਹੜਾ ਬਾੜਾ ਬਣਾਇਆ ਹੋਇਆ ਇਹਨਾਂ ਨੇ, ਜ਼ਿਆਦਾ ਗੰਦ ਪਿਆ ਹੋਇਆ।
ਉਹ ਵੀ ਬਹੁਤ ਬੁਰਾ ਹਾਲ ਹੈ ਜੀ। ਖੜਨ ਖੜ ਵੀ ਨਹੀਂ ਸਕਦੇ, ਪਤਾ ਨਹੀਂ ਕਿਵੇਂ ਉਹ ਡੰਗਰ ਉੱਥੇ ਬਿਠਾਏ ਨੇ ਇਹਨਾਂ ਨੇ, ਬਹੁਤ ਬੁਰਾ ਹਾਲ ਹੈ।
ਇਹ ਫਿਰ ਸਮਾਨ ਆ ਸਾਰਾ ਹੀ ਪੂਰਾ ਟੋਟਲ ਸਾਫ਼ ਕੀਤਾ ਜਾਊਗਾ ਇੱਥੇ?
ਹਾਂਜੀ ਹਾਂ, ਸਾਰਾ ਸਾਫ਼ ਕਰਾਵਾਂਗੇ।
ਜਿਹੜੇ ਪਸ਼ੂ ਵਗੈਰਾ ਰੱਖੇ ਹੋਏ ਨੇ ਉਹ?
ਉਹ ਦੇਖਦੇ ਆ ਜੀ, ਉਹਨਾਂ ਦੇ ਜੇ ਬੈਠ- ਹੋਰ ਕਿਸੇ ਪ੍ਰਬੰਧ ਹੋਇਆ ਤਾਂ ਦੇਖਦਾ, ਤੋਂ ਬਾਅਦ ਸਫਾਈ ਕਰਨ ਤੋਂ ਬਾਅਦ।
ਕਿਉਂਕਿ ਖਾਣ ਪੀਣ ਜਿਹੜੇ ਉਹਨਾਂ ਨੂੰ ਚੀਜ਼ਾਂ ਪਾਉਂਦੇ ਨੇ, ਉਹ ਵੀ ਗਲੇ ਹੋਏ ਫਰੂਟ ਫਰੂਟ ਵਗੈਰਾ ਹੀ ਨੇ।
ਹਾਂਜੀ, ਉਹ ਦੱਸਿਆ ਉਹਨਾਂ ਨੇ ਕਿ ਪੱਠੇ ਪੁੱਠੇ ਤਾਂ ਪਾਉਂਦੇ ਨੇ ਵੀ ਇਹੀ ਪਾਉਂਦੇ ਆ ਸਾਰਾ ਇਹ ਸਮਰਾਲੇ ਤੋਂ ਲਿਆ ਕੇ ਦੁਕਾਨਾਂ ਤੋਂ।
ਇਹ ਕੰਪਲੇਂਟ ਫਿਰ ਪਿੰਡ ਵਾਸੀਆਂ ਵੱਲੋਂ ਕੀਤੀ
ਹਾਂਜੀ, ਪਿੰਡ ਵਾਸੀਆਂ ਵੱਲੋਂ।
ਤੇ ਜਿਹੜਾ ਸਮਾਨ ਚੁਕਾ ਰਹੇ ਨੇ, ਉਹ ਰਖਾ ਕਿੱਥੇ ਰਹੇ ਨੇ?
ਇਹ ਇੱਥੇ ਕਿਤੇ ਇਹਨਾਂ ਦੇ ਭਰਾ ਦਾ ਹੀ ਕੋਈ ਡੰਪ ਹੈ, ਜਗ੍ਹਾ ਹੈ, ਉਹ ਉੱਥੇ ਬਣਾ ਕੇ ਉਹ ਬਾਹਰ ਕਹਿੰਦੇ ਸਫਾਈ ਕਰਕੇ ਅਸੀਂ ਇੱਕ ਦੋ ਦਿਨ ਚ ਚੁਕਾ ਦਾਂਗੇ ਅੱਗੇ।
ਠੀਕ।